기적을 만드는 순종이라는 주제를 가지고 순종에는 온갖 기적들이 뒤따른다는 사실을 성경과 역대 선지자들이 보여주신 그 내용을 통해서 살펴보는 시간 갖도록 하겠습니다.
ਉਪਦੇਸ਼ ਸਿਰਲੇਖ ਆਗਿਆਕਾਰੀਤਾ ਜੋ ਚਮਤਕਾਰ ਲਿਆਉਂਦੀ ਹੈ ਨਾਲ ਅਸੀਂ ਬਾਈਬਲ ਦੁਆਰਾ ਜਾਂਚਾਂਗੇ ਕਿ ਆਗਿਆਕਾਰਿਤਾ ਤੋਂ ਬਾਅਦ ਚਮਤਕਾਰ ਹੁੰਦੇ ਹਨ।
하나님의 말씀의 순종 뒤에는 온갖 기적들이 보상으로서 예비되어 있다는 사실을 우리가 노아의 역사나 아브라함의 역사나 또 기드온의 역사나 또 여호수아의 여리고성 정복의 역사나 모든 역사 가운데 낱낱이 또 찾아볼 수가 있는 굉장히 중요한 대목이 되겠습니다.
ਹਰ ਕਿਸਮ ਦੇ ਚਮਤਕਾਰ ਪਰਮੇਸ਼ਵਰ ਦੇ ਵਚਨ ਪ੍ਰਤੀ ਆਗਿਆਕਾਰਿਤਾ ਦੇ ਪ੍ਰਤੀਫਲ ਦੇ ਰੂਪ ਵਿੱਚ ਤਿਆਰ ਕੀਤੇ ਜਾਂਦੇ ਹਨ। ਇਸ ਤਰ੍ਹਾਂ ਨੂਹ, ਅਬਰਾਹਾਮ, ਗਿਦਾਊਨ ਅਤੇ ਯਹੋਸ਼ੂਆ ਦੀ ਯਰੀਹੋ ਉੱਤੇ ਜਿੱਤ ਦੀਆਂ ਕਹਾਣੀਆਂ ਵਿੱਚ ਆਗਿਆਕਾਰਿਤਾ ਇੱਕ ਬਹੁਤ ਮਹੱਤਵਪੂਰਨ ਪਹਿਲੂ ਹੈ। ਜਦੋਂ ਪਰਮੇਸ਼ਵਰ ਨੇ ਨੂਹ ਨੂੰ ਕਿਸ਼ਤੀ ਤਿਆਰ ਕਰਨ ਲਈ ਕਿਹਾ, ਤਾਂ ਨੂਹ ਨੇ ਪਰਮੇਸ਼ਵਰ ਦੇ ਵਚਨ ਪ੍ਰਤੀ ਆਗਿਆਕਾਰਿਤਾ ਨਾਲ ਕੰਮ ਕੀਤਾ।
노아에게 하나님께서 방주를 예비하셨을 때 노아는 하나님의 말씀을 순종하는 마음으로 그 모든 일들을 전부 결행을 했습니다.
ਇਸ ਤੋਂ ਇਲਾਵਾ, ਜਦੋਂ ਪਰਮੇਸ਼ਵਰ ਨੇ ਉਸ ਨੂੰ ਹਰ ਕਿਸਮ ਦੇ ਪਸ਼ੂਆਂ ਨੂੰ ਜਹਾਜ਼ ਵਿੱਚ ਲਿਆਉਣ ਦਾ ਹੁਕਮ ਦਿੱਤਾ, ਤਾਂ ਵੀ ਉਸਨੇ ਉਹਨਾਂ ਦੇ ਹੁਕਮ ਦਾ ਪਾਲਣ ਕੀਤਾ।
그리고 각종 정한 짐승과 부정한 짐승도 다 방주에 태우라고 했을 때 그 역시도 다 준행을 했습니다. 그 노아의 삶 속에는 이러한 어떤 순종의 역사가 있었기에 인류에게 하나님께서 심판을 내리시는 그러한 상황 속에서도 노아와 그 가족들은 전부 구원을 받을 수 있는 존재가 되어서 성경 기록 가운데도 우리가 볼 수 있습니다.
ਕਿਉਂਕਿ ਨੂਹ ਪੂਰੀ ਤਰ੍ਹਾਂ ਆਗਿਆਕਾਰੀ ਸੀ, ਇਸ ਲਈ ਜਦੋਂ ਪਰਮੇਸ਼ਵਰ ਮਨੁੱਖਜਾਤੀ ਤੇ ਨਿਆਂ ਲੈ ਕੇ ਆਏ, ਫਿਰ ਉਹ ਅਤੇ ਉਸ ਦਾ ਪਰਿਵਾਰ ਬਚਾਇਆ ਗਿਆ। ਇਹ ਬਾਈਬਲ ਵਿੱਚ ਲਿਖਿਆ ਗਿਆ ਹੈ।
순종은 굉장히 중요한 기적들을 많이 만들어냅니다.
ਆਗਿਆਕਾਰਿਤਾ ਬਹੁਤ ਸਾਰੇ ਚਮਤਕਾਰ ਪੈਦਾ ਕਰਦੀ ਹੈ।
우리 교회도 좀 이런 기적 같은 일이 좀 생겼으면 좋겠다, 이런 생각을 하시는 분들은 하나님 말씀에 절대적으로 순종해야 되겠다는 이 믿음부터, 이 생각부터 먼저 가지게 된다면 노아처럼 또 아브라함처럼 또 여호수아처럼 또 기드온처럼 우리가 성경을 바라보면서 정말 놀라운 어떤 기적의 역사를 얼마나 많이 발견합니까?
ਜਿਹੜੇ ਲੋਕ ਚਾਹੁੰਦੇ ਹਨ ਕਿ ਸਾਡੇ ਚਰਚ ਵਿੱਚ ਅਜਿਹੇ ਚਮਤਕਾਰ ਹੋਣ, ਉਹਨਾਂ ਨੂੰ ਨੂਹ, ਅਬਰਾਹਾਮ, ਯਹੋਸ਼ੂਆ ਅਤੇ ਗਿਦਾਊਨ ਵਾਂਗ ਪਰਮੇਸ਼ਵਰ ਦੇ ਵਚਨ ਦਾ ਪਾਲਣ ਕਰਨ ਦਾ ਵਿਸ਼ਵਾਸ ਹੋਣਾ ਚਾਹੀਦਾ ਹੈ। ਅਸੀਂ ਬਾਈਬਲ ਵਿੱਚ ਕਿੰਨੇ ਅਦਭੁਤ ਚਮਤਕਾਰ ਲੱਭ ਸਕਦੇ ਹਾਂ।
로마서 15장의 말씀을 보시면 지난날의 이와 같은 성경 속 역사들은 우리의 교훈을 위해서 전부 기록했다고 이렇게 알려주고 계십니다.
ਰੋਮੀਆਂ ਅਧਿਆਇ 15 ਵਿੱਚ ਕਿਹਾ ਗਿਆ ਹੈ ਕਿ ਜੋ ਕੁਝ ਵੀ ਅਤੀਤ ਵਿੱਚ ਲਿਖਿਆ ਗਿਆ ਸੀ, ਉਹ ਸਾਨੂੰ ਸਬਕ ਸਿਖਾਉਣ ਲਈ ਲਿਖਿਆ ਗਿਆ ਸੀ।
또 성경은 하나님의 의로우신 그 뜻을 교육하기에 유익한 말씀이 전부 담겨 있는 곳이다 이렇게 알려주고 있습니다.
ਇਹ ਵੀ ਕਿਹਾ ਗਿਆ ਹੈ ਕਿ ਬਾਈਬਲ ਵਿੱਚ ਅਜਿਹੇ ਵਚਨ ਹਨ ਜੋ ਉਪਦੇਸ਼, ਸਮਝਾਉਣ, ਸੁਧਾਰਨ ਅਤੇ ਧਾਰਮਿਕਤਾ ਦੀ ਸਿੱਖਿਆ ਲਈ ਲਾਭਦਾਇਕ ਹਨ। ਫਿਰ, ਪਰਮੇਸ਼ਵਰ ਨੇ ਨੂਹ ਅਤੇ ਅਬਰਾਹਾਮ ਦੇ ਇਤਿਹਾਸ ਨੂੰ ਬਾਈਬਲ ਵਿੱਚ ਕਿਉਂ ਦਰਜ ਕੀਤਾ?
노아의 역사를 하나님께서 왜 성경에 기록해 놓으셨고, 아브라함의 역사를 왜 기록해 놓으셨고, 여호수아의 여리고 정복의 역사를 왜 기록했을까요?
ਯਹੋਸ਼ੂਆ ਦੀ ਯਰੀਹੋ ਤੇ ਜਿੱਤ ਅਤੇ ਗਿਦਾਊਨ ਦਾ ਇਤਿਹਾਸ ਰਿਕਾਰਡ ਕਰਨ ਦਾ ਕੀ ਮਕਸਦ ਸੀ?
기드온의 역사를 왜 기록했을까요?
ਉਹਨਾਂ ਦਾ ਅਰਥ ਹੈ ਕਿ ਜਦੋਂ ਅਸੀਂ ਪੂਰੀ ਤਰ੍ਹਾਂ ਨਾਲ ਪਰਮੇਸ਼ਵਰ ਤੇ ਨਿਰਭਰ ਹੁੰਦੇ ਹਾਂ ਅਤੇ ਪੂਰੀ ਤਰ੍ਹਾਂ ਪਰਮੇਸ਼ਵਰ ਦੇ ਹੁਕਮ ਦਾ ਪਾਲਣ ਕਰਦੇ ਹਾਂ,
그럴 때 기드온에게 일어났던 기적,
ਤਦ ਗਿਦਾਊਨ ਅਤੇ ਯਹੋਸ਼ੂਆ ਨਾਲ ਹੋਇਆ ਚਮਤਕਾਰ ਸਾਡੇ ਤੇ ਉਹਨਾਂ ਦੀਆਂ ਸੰਤਾਨਾਂ ਨੂੰ 7 ਗੁਣਾ ਵਧੇਰੇ ਸ਼ਕਤੀਸ਼ਾਲੀ ਰੂਪ ਵਿੱਚ ਪ੍ਰਦਾਨ ਕੀਤਾ ਜਾਵੇਗਾ।
허락하신다는 뜻을 이 속에 내포하고 있습니다.
ਫਿਰ, ਕੀ ਅਸੀਂ ਪਰਮੇਸ਼ਵਰ ਦੀ ਇੱਛਾ ਅਨੁਸਾਰ ਜੀ ਰਹੇ ਹਾਂ ਜੋ ਪਿਤਾ ਅਤੇ ਮਾਤਾ ਨੂੰ ਖੁਸ਼ ਕਰਦੀ ਹੈ?
지금 과연 살아가고 있는가?
ਕਿਰਪਾ ਕਰਕੇ ਅੱਜ ਦੀ ਦੁਨੀਆ ਨੂੰ ਦੇਖੋ। ਕੀ ਉਹ ਪਰਮੇਸ਼ਵਰ ਦੇ ਹੁਕਮ ਦਾ ਪਾਲਣ ਕਰ ਰਹੇ ਹਨ? ਕੀ ਉਹ ਸਬਤ ਦਾ ਦਿਨ ਮਨਾ ਰਹੇ ਹਨ? ਕੀ ਉਹ ਪਸਾਹ ਮਨਾ ਰਹੇ ਹਨ? ਜਿਵੇਂ ਕਿ 2 ਥੱਸਲੁਨੀਕੀਆਂ ਅਧਿਆਇ 1 ਵਿੱਚ ਦੱਸਿਆ ਗਿਆ ਹੈ, ਅਣਆਗਿਆਕਾਰੀ ਨਿਆਂ ਲਿਆਉਂਦੀ ਹੈ।
1장의 말씀과 같이
ਜਦੋਂ ਪਰਮੇਸ਼ਵਰ ਆਖਰੀ ਦਿਨਾਂ ਵਿੱਚ ਅੱਗ ਨਾਲ ਦੁਨੀਆ ਦਾ ਨਿਆਂ ਕਰਨ ਆਉਣਗੇ,
심판하러 오실 때
ਤਾਂ ਜੋ ਲੋਕ ਪਰਮੇਸ਼ਵਰ ਨੂੰ ਨਹੀਂ ਜਾਣਦੇ ਅਤੇ ਸਾਡੇ ਪ੍ਰਭੂ ਯਿਸੂ ਦੀ ਖੁਸ਼ਖਬਰੀ ਨੂੰ ਨਹੀਂ ਮੰਨਦੇ, ਉਹਨਾਂ ਤੋਂ ਬਦਲਾ ਲੈਣਗੇ।
사람들을 전부 형벌하기 위해서 이 땅에 오시겠다고 이렇게 알려주고 있습니다.
ਜਦੋਂ ਉਹ ਆਤਮਾਵਾਂ ਜਿਨ੍ਹਾਂ ਨੇ ਸਵਰਗ ਵਿੱਚ ਪਾਪ ਕੀਤਾ ਸੀ ਅਤੇ ਇਸ ਧਰਤੀ ਉੱਤੇ ਸੁੱਟੀਆਂ ਗਈਆਂ ਸੀ, ਪਰਮੇਸ਼ਵਰ ਦੀ ਖੁਸ਼ਖਬਰੀ ਪ੍ਰਤੀ ਆਗਿਆਕਾਰਿਤਾ ਦਾ ਜੀਵਨ ਬਤੀਤ ਕਰਨਗੀਆਂ, ਤਾਂ ਪਰਮੇਸ਼ਵਰ ਉਹਨਾਂ ਦੀ ਖੁਸ਼ਖਬਰੀ ਪ੍ਰਤੀ ਆਗਿਆਕਾਰਿਤਾ ਰਾਹੀਂ ਉਹਨਾਂ ਦੀ ਪੂਰੀ ਤੋਬਾ ਨੂੰ ਦੇਖਣਗੇ ਅਤੇ ਉਹਨਾਂ ਦੀ ਵਾਪਸ ਸਵਰਗ ਵੱਲ ਅਗਵਾਈ ਕਰਨਗੇ।
확인하시고 영원한 천국으로 인도하시게 될 것입니다.
ਇਸੇ ਲਈ ਆਗਿਆਕਾਰੀ ਦੇ ਇਤਿਹਾਸ ਤੋਂ ਬਾਹਰ ਚਮਤਕਾਰ ਲੱਭਣੇ ਔਖੇ ਹਨ।
역사에서 일어나지 순종의 역사가 아닌 곳에서 찾기가 어렵습니다.
ਅੱਜ ਆਓ ਪਹਿਲਾਂ ਪ੍ਰਕਾਸ਼ ਦੀ ਪੋਥੀ ਦੇ 14 ਉੱਤੇ ਇੱਕ ਨਜ਼ਰ ਪਾਈਏ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ 14 ਵਚਨ 4 ਨੂੰ ਵੇਖੀਏ। ਅਧਿਆਇ 14 ਵਚਨ 4 ਵਿੱਚ ਲਿਖਿਆ ਹੈ, ਇਹ ਉਹ ਹਨ ਜਿਹੜੇ ਤੀਵੀਆਂ ਦੇ ਨਾਲ ਭਰਿਸ਼ਟ ਨਹੀਂ ਹੋਏ, ਕਿਉਂ ਜੋ ਇਹ ਕੁਆਰੇ ਹਨ। ਇਹ ਉਹ ਹਨ ਭਈ ਜਿੱਥੇ ਕਿਤੇ ਲੇਲਾ ਜਾਂਦਾ ਹੈ। ਲੇਲਾ ਯਿਸੂ ਹੈ। ਉਹ ਉਹਦੇ ਮਗਰ ਮਗਰ ਤੁਰਦੇ ਹਨ।
어디로 인도하든지 따라가는 자며
ਜਿੱਥੇ ਵੀ ਉਹ ਜਾਂਦਾ ਹੈ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਲੇਲੇ ਦੇ ਮਾਰਗ ਤੇ ਚੱਲਦੇ ਹੋਏ ਆਪਣੀ ਜ਼ਿੱਦ ਕਰਦੇ ਹਾਂ,
또 그 길을
ਪਰ ਇਸ ਦਾ ਮਤਲਬ ਹੈ ਕਿ ਅਸੀਂ ਆਪਣੇ ਨਿਆਂ ਪਰਮੇਸ਼ਵਰ ਦੇ ਨਿਆਂ ਉੱਤੇ ਛੱਡ ਦਿੰਦੇ ਹਾਂ।
하거나 판단하는 것이 아니라 오직 모든 판단과 생각을 하나님 판단에 맡기는 것이죠.
ਉਹ ਉਹਦੇ ਮਗਰ ਮਗਰ ਤੁਰਦੇ ਹਨ। ਇਹ ਪਰਮੇਸ਼ਵਰ ਅਤੇ ਲੇਲੇ ਦੇ ਲਈ ਪਹਿਲਾ ਫਲ ਹੋਣ ਨੂੰ।
받아 처음 익은 열매로
ਦੂਜੇ ਸ਼ਬਦਾਂ ਵਿੱਚ, ਇਹ ਲੋਕ ਕੌਣ ਹਨ? ਉਹ ਹਨ ਜਿਨ੍ਹਾਂ ਨੂੰ ਛੁਡਾਇਆ ਗਿਆ ਹੈ।
사람들입니다.
ਜਿਨ੍ਹਾਂ ਨੂੰ ਛੁਡਾਇਆ ਗਿਆ ਹੈ, ਉਹ ਜਿੱਥੇ ਵੀ ਲੇਲਾ ਜਾਂਦਾ ਹੈ, ਉਹਨਾਂ ਦਾ ਪਾਲਣ ਕਰਦੇ ਹਨ।
특성이 있습니다.
ਉਹ ਉਹਦੇ ਮਗਰ ਮਗਰ ਤੁਰਦੇ ਹਨ। ਇਹ ਪਰਮੇਸ਼ਵਰ ਅਤੇ ਲੇਲੇ ਦੇ ਲਈ ਪਹਿਲਾ ਫਲ ਹੋਣ ਨੂੰ ਮਨੁੱਖਾਂ ਵਿੱਚੋਂ ਮੁੱਲ ਲਏ ਗਏ ਸਨ।
하나님과 어린 양에게 속한 자들이라 알려주고 있습니다.
ਇਹ ਬਾਈਬਲ ਸਾਨੂੰ ਸਿਖਾਉਂਦੀ ਹੈ।
자, 어디로 인도하든지 따라간다라고 하는 것은 나는 이쪽으로 가고 싶은데 어린 양께서는 이쪽으로 인도하신다면 어떻게 해야 되겠습니까?
ਇਸ ਦਾ ਕੀ ਮਤਲਬ ਹੈ? ਅਸੀਂ ਇਸ ਦਿਸ਼ਾ ਵਿੱਚ ਜਾਣਾ ਚਾਹੁੰਦੇ ਹਾਂ, ਪਰ ਲੇਲਾ ਸਾਨੂੰ ਕਿਸੇ ਹੋਰ ਦਿਸ਼ਾ ਵਿੱਚ ਲੈ ਜਾਣਾ ਚਾਹੁੰਦਾ ਹੈ। ਸਾਨੂੰ ਕੀ ਕਰਨਾ ਚਾਹੀਦਾ ਹੈ?
어린 양의 그 길을 따라가야 되겠죠. 우리 사람 생각은 미래를 예측하지 못하고 옳은 길과 그른 길을 분별하지 못하고 나는 좋은 것이라고 이렇게 했던 길이 때로는 주변 사람들에게 나쁜 영향을 미치는 경우도 없잖아 있습니다.
ਸਾਨੂੰ ਲੇਲੇ ਦਾ ਪਾਲਣ ਕਰਨਾ ਚਾਹੀਦਾ ਹੈ। ਅਸੀਂ ਭਵਿੱਖ ਦੀ ਭਵਿੱਖਬਾਣੀ ਨਹੀਂ ਕਰ ਸਕਦੇ ਜਾਂ ਗਲਤ ਰਸਤੇ ਵਿੱਚੋਂ ਸਹੀ ਰਾਹ ਵਿੱਚ ਫਰਕ ਨਹੀਂ ਕਰ ਸਕਦੇ। ਕਈ ਵਾਰ ਜਿਸ ਨੂੰ ਅਸੀਂ ਚੰਗਾ ਮੰਨਦੇ ਹਾਂ, ਉਸ ਦਾ ਸਾਡੇ ਆਲੇ-ਦੁਆਲੇ ਦੇ ਲੋਕਾਂ ਤੇ ਮਾੜਾ ਪ੍ਰਭਾਵ ਪੈ ਸਕਦਾ ਹੈ।
오직 모든 것을 태초부터 종말을 내다보시고 온 우주를 경영하시는 하나님의 그 뜻을 함께 이해하고 따라갈 줄 아는 우리 모두가 되어야 되겠습니다.
ਇਸ ਲਈ ਸਾਨੂੰ ਪਰਮੇਸ਼ਵਰ ਦੀ ਇੱਛਾ ਦਾ ਪਾਲਣ ਕਰਨਾ ਚਾਹੀਦਾ ਹੈ, ਜੋ ਸਭ ਕੁਝ ਸ਼ੁਰੂਆਤ ਤੋਂ ਅੰਤ ਤੱਕ ਦੇਖਦੇ ਹਨ ਅਤੇ ਬ੍ਰਹਿਮੰਡ ਨੂੰ ਨਿਯੰਤਰਿਤ ਕਰਦੇ ਹਨ।
하나님께서는 더불어서 이사야 55장에서 말씀해 주십니다.
ਇਸ ਤੋਂ ਇਲਾਵਾ ਪਰਮੇਸ਼ਵਰ ਯਸਾਯਾਹ ਅਧਿਆਇ 55 ਰਾਹੀਂ ਸਾਡੇ ਨਾਲ ਗੱਲ ਕਰਦੇ ਹਨ।
내 생각은 너희 생각보다 어떻다고요?
ਉਹਨਾਂ ਨੇ ਆਪਣੇ ਵਿਚਾਰ ਅਤੇ ਸਾਡੇ ਵਿਚਾਰ ਬਾਰੇ ਕੀ ਕਿਹਾ?
높다라고 했습니다. 내 생각은 너희 생각보다 높고 내 길은 너희 길보다 높아서 마치 하늘과 땅의 차이가 있는 것처럼 이런 큰 차이가 있을 것이다.
ਜਿਵੇਂ ਆਕਾਸ਼ ਧਰਤੀ ਤੋਂ ਉੱਚੇ ਹਨ, ਤਿਵੇਂ ਮੇਰੇ ਰਾਹ ਤੁਹਾਡੇ ਰਾਹਾਂ ਤੋਂ ਅਤੇ ਮੇਰੇ ਖਿਆਲ ਤੁਹਾਡੇ ਖਿਆਲਾਂ ਤੋਂ ਉੱਚੇ ਹਨ।
그러니 우리는 우리가 알고 있는 상식과 우리의 그 생각에 의존할 것이 아니라 하나님의 그 판단과 하나님의 결정에 맡길 수 있는 이런 요한계시록 14장에 나오는 땅에서 구원받은 어린 양에게 속한 하나님의 자녀들이 다 되어야 될 줄 믿습니다.
ਇਸ ਲਈ ਸਾਨੂੰ ਆਪਣੀ ਆਮ ਸਮਝ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਹੈ, ਸਗੋਂ ਸਾਨੂੰ ਸਭ ਕੁਝ ਪਰਮੇਸ਼ਵਰ ਦੇ ਨਿਆਂ ਤੇ ਛੱਡ ਦੇਣਾ ਚਾਹੀਦਾ ਹੈ। ਸਾਨੂੰ ਪਰਮੇਸ਼ਵਰ ਦੀ ਸੰਤਾਨ ਬਣਨਾ ਚਾਹੀਦਾ ਹੈ ਜੋ ਲੇਲੇ ਦੇ ਹਨ, ਜਿਵੇਂ ਕਿ ਪ੍ਰਕਾਸ਼ ਦੀ ਪੋਥੀ ਅਧਿਆਇ 14 ਵਿੱਚ ਵਰਣਨ ਹੈ।
예, 자, 그 반대의 경우에 있는 사람들에 대해서 하나님께서는 어떻게 알려주시는지 로마서 2장 5절의 말씀 함께 보겠습니다.
ਆਓ ਰੋਮੀਆਂ ਅਧਿਆਇ 2 ਵਚਨ 5 ਦੇਖੀਏ ਕਿ ਪਰਮੇਸ਼ਵਰ ਸਾਨੂੰ ਉਲਟ ਸਥਿਤੀਆਂ ਵਿੱਚ ਰਹਿਣ ਵਾਲਿਆਂ ਬਾਰੇ ਕੀ ਦੱਸਦੇ ਹਨ।
로마서 2장 5절의 말씀 보시면 다만 내 고집과 회개치 아니하는 마음을 따라 진노의 날 곧 하나님의 의로우신 판단이 나타나시는 그날에 임할 진노를 네게 쌓는도다 하고 했습니다.
ਰੋਮੀਆਂ ਅਧਿਆਇ 2 ਵਚਨ 5। ਸਗੋਂ ਆਪਣੀ ਕਠੋਰਤਾਈ ਅਤੇ ਪਛਤਾਵੇ ਤੋਂ ਰਹਿਤ ਮਨ ਦੇ ਅਨੁਸਾਰ ਉਸ ਦਿਨ ਵਿੱਚ ਜਦੋਂ ਪਰਮੇਸ਼ੁਰ ਦਾ ਕ੍ਰੋਧ ਅਤੇ ਸੱਚਾ ਨਿਆਂ ਪ੍ਰਗਟ ਹੋਵੇਗਾ, ਆਪਣੇ ਲਈ ਕ੍ਰੋਧ ਇਕੱਠਾ ਕਰੀ ਜਾਂਦਾ ਹੈ।
자, 고집과 회개하지 않는 마음, 이건 다시 말해서 순종하지 않는 마음이 되겠습니다.
ਜ਼ਿੱਦੀ ਅਤੇ ਪਛਤਾਵਾ ਨਾ ਕਰਨ ਵਾਲਾ ਦਿਲ ਇੱਕ ਅਣਆਗਿਆਕਾਰੀ ਦਿਲ ਹੈ।
하나님은 항상 우리를 의의 길로 걷도록 인도하시는데 우리의 성정이 올바르지 못해서 항상 자신의 고집대로만 자신의 어떤 그 주관도 때로는 참 필요할 때가 있겠습니다만, 그러나 하나님의 뜻에 우리 시온의 모든 자녀들이 하나가 되고 또 시온의 모든 자녀들이 내 불편함을 양보를 하고 그 일에 같이 이제 합류가 되는 것.
ਪਰਮੇਸ਼ਵਰ ਸਾਨੂੰ ਧਾਰਮਿਕਤਾ ਦੇ ਮਾਰਗ ਤੇ ਚੱਲਣ ਲਈ ਅਗਵਾਈ ਕਰਦੇ ਹਨ, ਪਰ ਸਾਡੇ ਵਿਗੜੇ ਸੁਭਾਅ ਕਾਰਨ ਅਸੀਂ ਆਪਣੀ ਜ਼ਿੱਦ ਤੇ ਚੱਲਦੇ ਹਾਂ। ਕਈ ਵਾਰ ਸਾਡੀ ਆਪਣੀ ਪਹਿਲ ਦੀ ਲੋੜ ਹੋ ਸਕਦੀ ਹੈ। ਹਾਲਾਂਕਿ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਸੀਯੋਨ ਦੀਆਂ ਸੰਤਾਨਾਂ ਨੂੰ ਆਪਣੀਆਂ ਅਸੁਵਿਧਾਵਾਂ ਨੂੰ ਦੂਰ ਕਰਦੇ ਹੋਏ ਇਕਜੁੱਟ ਹੋ ਕੇ ਪਰਮੇਸ਼ਵਰ ਦੀ ਇੱਛਾ ਵਿੱਚ ਹਿੱਸਾ ਲੈਣਾ ਚਾਹੀਦਾ ਹੈ।
이것을 그리스도께서는 나는 머리요 너희는 지체니 이렇게 말씀하신 바로 한 몸이 되는 이와 같은 원리를 설명을 주신 아니겠습니까?
ਇਸ ਬਾਰੇ ਮਸੀਹ ਨੇ ਇੱਕ ਸਰੀਰ ਬਣਨ ਦੇ ਸਿਧਾਂਤ ਨੂੰ ਇਹ ਕਹਿ ਕੇ ਸਮਝਾਇਆ, ਮੈਂ ਸਿਰ ਹਾਂ ਅਤੇ ਤੁਸੀਂ ਸਰੀਰ ਹੋ, ਹੈ ਨਾ?
예.
ਆਓ ਫਿਰ ਤੋਂ ਵਚਨ 5 ਵੇਖੀਏ। ਸਗੋਂ ਆਪਣੀ ਕਠੋਰਤਾਈ ਅਤੇ ਪਛਤਾਵੇ ਤੋਂ ਰਹਿਤ ਮਨ ਦੇ ਅਨੁਸਾਰ ਉਸ ਦਿਨ ਵਿੱਚ ਜਦੋਂ ਪਰਮੇਸ਼ੁਰ ਦਾ ਕ੍ਰੋਧ ਅਤੇ ਸੱਚਾ ਨਿਆਂ ਪ੍ਰਗਟ ਹੋਵੇਗਾ, ਆਪਣੇ ਲਈ ਕ੍ਰੋਧ ਇਕੱਠਾ ਕਰੀ ਜਾਂਦਾ ਹੈ।
내게 샀는도다. 하나님께서
ਉਹ ਹਰੇਕ ਨੂੰ ਉਹਦੀਆਂ ਕਰਨੀਆਂ ਦੇ ਅਨੁਸਾਰ ਫਲ ਦੇਵੇਗਾ।
보응하신다고 했습니다.
ਦੋ ਕਿਸਮਾਂ ਦੇ ਲੋਕ ਹੋ ਸਕਦੇ ਹਨ।
이 복음길을 걸어가는
ਉਹ ਜਿਹੜੇ ਜ਼ਿੱਦੀ ਅਤੇ ਅਪਸ਼ਚਾਤਾਪੀ ਦਿਲ ਨਾਲ ਖੁਸ਼ਖਬਰੀ ਦੇ ਰਾਹ ਤੇ ਚੱਲਦੇ ਹਨ ਅਤੇ ਦੂਜੇ ਜਿਹੜੇ ਆਗਿਆਕਾਰੀ ਦਿਲ ਨਾਲ ਜਿੱਥੇ ਕਿਤੇ ਲੇਲਾ ਜਾਵੇ, ਲੇਲੇ ਦਾ ਪਾਲਣ ਕਰਦੇ ਹਨ।
틀림없이 나올 수가 있습니다.
ਫਿਰ ਕੀ ਸਾਨੂੰ ਜਿੱਥੇ ਕਿਤੇ ਲੇਲਾ ਲੈ ਜਾਵੇ ਉਹਨਾਂ ਦਾ ਪਾਲਣ ਨਹੀਂ ਕਰਨਾ ਚਾਹੀਦਾ?
자녀들이 다 되셔야 되지 않겠습니까? 예.
ਅਤੀਤ ਵਿੱਚ ਜਦੋਂ ਅਸੀਂ ਬਾਈਬਲ ਦੀਆਂ ਇਤਿਹਾਸਕ ਸਿੱਖਿਆਵਾਂ ਤੇ ਨਜ਼ਰ ਮਾਰਦੇ ਹਾਂ,
될 때
ਜਦੋਂ ਯਰੀਹੋ ਨੂੰ ਜਿੱਤਦੇ ਸਮੇਂ ਯਹੋਸ਼ੂਆ ਨੇ ਆਪਣੀ ਜ਼ਿੱਦ ਨੂੰ ਦੂਰ ਕਰ ਦਿੱਤਾ ਅਤੇ ਪਰਮੇਸ਼ਵਰ ਦੁਆਰਾ ਦਿੱਤੀ ਗਈ ਰਣਨੀਤੀ ਅਨੁਸਾਰ ਅੱਗੇ ਵਧਿਆ।
처리하지 아니하고 하나님께서 일러주신 그
ਤੁਸੀਂ ਜਾਣਦੇ ਹੋ ਕਿ ਪਰਮੇਸ਼ਵਰ ਨੇ ਉਸ ਨੂੰ ਕਿਹੜਾ ਹੁਕਮ ਦਿੱਤਾ ਸੀ, ਹੈ ਨਾ?
하나님께서 어떤 분부의 말씀을 주셨는지 잘 아시죠?
ਪਰਮੇਸ਼ਵਰ ਨੇ ਉਸ ਨੂੰ ਹੁਕਮ ਦਿੱਤਾ ਕਿ ਉਹ ਦਿਨ ਵਿੱਚ ਇੱਕ ਵਾਰ ਸ਼ਹਿਰ ਦੇ ਆਲੇ ਦੁਆਲੇ ਚੱਕਰ ਲਗਾਉਣ ਅਤੇ ਸੱਤਵੇਂ ਦਿਨ ਸੱਤ ਵਾਰ ਚੱਕਰ ਲਗਾਉਣ ਅਤੇ ਇਸਰਾਈਲੀਆਂ ਨੂੰ ਇਕੱਠੇ ਰੌਲਾ ਪਾਉਣ ਲਈ ਕਿਹਾ।
것이라고 이렇게 일러주셨습니다.
ਯਹੋਸ਼ੂਆ ਨੇ ਯਰੀਹੋ ਨੂੰ ਜਿੱਤਣ ਲਈ ਆਪਣੇ ਆਪ ਦੇ ਵਿਚਾਰ ਨਹੀਂ ਜੋੜੇ ਅਤੇ ਆਪਣੇ ਸਹਿਯੋਗੀਆਂ ਨਾਲ ਕੋਈ ਰਣਨੀਤੀ ਨਹੀਂ ਬਣਾਈ।
연구하고 여리고성을 정복하기 위한 전략을 짠 것이 아닙니다.
ਜਦੋਂ ਉਸਨੇ ਪਰਮੇਸ਼ਵਰ ਦੇ ਵਚਨ ਦਾ ਪਾਲਣ ਕੀਤਾ, ਤਾਂ ਪਰਮੇਸ਼ਵਰ ਨੇ ਚਮਤਕਾਰੀ ਕੰਮ ਕੀਤੇ।
삶을 그대로 정말 뜻밖의 놀라운 기적 같은 역사를 일으켜 주셨습니다.
ਆਓ ਅਸੀਂ ਯਹੋਸ਼ੂਆ ਅਧਿਆਇ 6 ਵਿੱਚ ਇਸ ਦ੍ਰਿਸ਼ ਦੀ ਪੁਸ਼ਟੀ ਕਰੀਏ। ਯਹੋਸ਼ੂਆ ਅਧਿਆਇ 6 ਵਚਨ 1। ਯਰੀਹੋ ਇਸਰਾਈਲੀਆਂ ਦੇ ਕਾਰਨ ਵੱਡੀ ਪਕਿਆਈ ਨਾਲ ਬੰਦ ਕੀਤਾ ਹੋਇਆ ਸੀ, ਨਾ ਤਾਂ ਕੋਈ ਅੰਦਰ ਆ ਸਕਦਾ ਸੀ, ਨਾ ਕੋਈ ਬਾਹਰ ਜਾ ਸਕਦਾ ਸੀ। ਤਾਂ ਯਹੋਵਾਹ ਨੇ ਯਹੋਸ਼ੂਆ ਨੂੰ ਆਖਿਆ ਕਿ ਵੇਖ, ਮੈਂ ਯਰੀਹੋ, ਉਸ ਦੇ ਰਾਜੇ ਅਤੇ ਉਸ ਦੇ ਸੂਰਬੀਰਾਂ ਨੂੰ ਤੇਰੇ ਹੱਥ ਵਿੱਚ ਦੇ ਦਿੱਤਾ ਹੈ। ਸੋ ਤੁਸੀਂ ਸਾਰੇ ਯੋਧੇ ਸ਼ਹਿਰ ਨੂੰ ਘੇਰ ਲਓ ਅਤੇ ਇੱਕ ਵੇਰ ਸ਼ਹਿਰ ਦੇ ਦੁਆਲੇ ਫਿਰੋ ਅਤੇ 6 ਦਿਨਾਂ ਤੀਕ ਤੁਸਾਂ ਇਵੇਂ ਹੀ ਕਰਨਾ। ਸਭ ਜਾਜਕ ਸੰਦੂਕ ਦੇ ਅੱਗੇ ਮੇਢੇ ਦਿਆਂ ਸਿੰਗਾਂ ਦੀਆਂ ਸੱਤ ਤੁਰੀਆਂ ਲੈ ਜਾਣ ਅਤੇ ਤੁਸੀਂ ਸੱਤਵੇਂ ਦਿਨ ਸੱਤ ਵੇਰੀ ਸ਼ਹਿਰ ਦੇ ਦੁਆਲੇ ਫਿਰਿਓ ਅਤੇ ਜਾਜਕ ਤੁਰੀਆਂ ਵਜਾਉਣ।
7번 돌며 제사장들은 나팔을 불 것이며
ਤਾਂ ਐਉਂ ਹੋਵੇਗਾ ਕਿ ਜਦ ਉਹ ਚਿਰ ਤੀਕ ਮੇਢੇ ਦੇ ਸਿੰਗਾਂ ਦੀਆਂ ਤੁਰੀਆਂ ਵਜਾਉਣ ਅਤੇ ਜਦ ਤੁਸੀਂ ਤੁਰੀ ਦੀ ਆਵਾਜ਼ ਸੁਣੋ ਤਾਂ ਸਾਰੇ ਲੋਕ ਵੱਡੇ ਜ਼ੋਰ ਨਾਲ ਜੈਕਾਰਾ ਗਜਾਉਣ, ਤਾਂ ਸ਼ਹਿਰ ਦਾ ਧੂੜ-ਘੋਟ ਮੁੱਢ ਤੀਕ ਕੀ ਹੋਵੇਗਾ? ਇਹ
어떻게 된다고요?
ਢਹਿ ਪਵੇਗਾ। ਜਦੋਂ ਇਸਰਾਈਲੀ ਕਨਾਨ ਪਹੁੰਚੇ, ਤਾਂ ਯਰੀਹੋ ਪਹਿਲੀ ਸੀਮਾ ਅਤੇ ਜਿੱਤਣ ਵਿੱਚ ਸਭ ਤੋਂ ਵੱਡੀ ਰੁਕਾਵਟ ਸੀ।
제일 큰 관문이 여리고성
ਹਾਲਾਂਕਿ, ਯਹੋਸ਼ੁਆ ਨੇ ਆਗਿਆਕਾਰਿਤਾ ਨਾਲ ਪਾਲਣ ਕੀਤਾ। ਉਸ ਨੇ ਇਹ ਸੋਚਦੇ ਹੋਏ ਆਪਣੀ ਰਾਏ ਨਹੀਂ ਜੋੜੀ, ਮੈਂ ਇਸ ਰਸਤੇ ਜਾਣਾ ਚਾਹੁੰਦਾ ਹਾਂ ਜਾਂ ਮੈਂ ਅੰਦਰੂਨੀ ਸਥਿਤੀ ਨੂੰ ਸਮਝਣ ਲਈ ਜਸੂਸਾਂ ਨੂੰ ਅੱਗੇ ਭੇਜਣਾ ਚਾਹੁੰਦਾ ਹਾਂ, ਦੁਸ਼ਮਣਾਂ ਨੂੰ ਇੱਕ ਦੂਜੇ ਤੋਂ ਵੱਖ ਕਰਨਾ ਚਾਹੁੰਦਾ ਹਾਂ ਅਤੇ ਫਿਰ ਗੇਟਾਂ ਨੂੰ ਤੋੜਨ ਲਈ ਘੇਰਾਬੰਦੀ ਟਾਵਰਾਂ ਦੀ ਤਿਆਰੀ ਕਰਨਾ ਚਾਹੁੰਦਾ ਹਾਂ।
그러한 어떤 무기들을 동원해서 성문으로 이렇게 들어가고 싶은데
ਪਰਮੇਸ਼ਵਰ ਨੇ ਇਹਨਾਂ ਵਿੱਚੋਂ ਕੁਝ ਨਹੀਂ ਕਿਹਾ, ਪਰ ਉਹਨਾਂ ਨੂੰ ਸ਼ਹਿਰ ਦੇ ਦੁਆਲੇ ਘੁੰਮਣ ਲਈ ਕਿਹਾ।
빙글 한 바퀴씩 돌기만 하라고 했습니다.
ਇਹ ਇੱਕ ਬਹੁਤ ਹੀ ਅਜੀਬ ਰਣਨੀਤੀ ਸੀ। ਸਾਡੀ ਸਮਝ ਅਨੁਸਾਰ ਇਸ ਰਣਨੀਤੀ ਦਾ ਕੋਈ ਅਰਥ ਨਹੀਂ ਸੀ। ਉਹ ਹਰ ਰੋਜ਼ ਸਿਰਫ ਇੱਕ ਵਾਰ ਸ਼ਹਿਰ ਦੇ ਦੁਆਲੇ ਘੁੰਮੇ। ਉਹ ਆਪਣੇ ਦੁਸ਼ਮਣਾਂ ਦੀਆਂ ਨਜ਼ਰਾਂ ਵਿੱਚ ਕਿਵੇਂ ਦਿਖਾਈ ਦਿੰਦੇ ਹੋਣਗੇ?
여기 놀러 온 것도 아닌데
ਉਹਨਾਂ ਨੇ ਬਸ ਦਿਨ ਵਿੱਚ ਇੱਕ ਵਾਰ ਸ਼ਹਿਰ ਦੇ ਦੁਆਲੇ ਚੱਕਰ ਲਗਾਇਆ।
돌고 갈 뿐입니다.
ਸੱਤਵੇਂ ਦਿਨ ਸੱਤ ਚੱਕਰ ਲਗਾਉਣ ਅਤੇ ਜੈਕਾਰਾ ਲਗਾਉਣ ਤੋਂ ਬਾਅਦ ਕੀ ਨਤੀਜਾ ਨਿਕਲਿਆ?
어떤 결과가 나왔지요?
ਆਓ ਅਸੀਂ ਵਚਨ 20 ਵੇਖੀਏ। ਆਓ ਅਸੀਂ ਅਧਿਆਇ 6 ਵਚਨ 20 ਉੱਤੇ ਇੱਕ ਨਜ਼ਰ ਪਾਈਏ।
백성은 외치고
ਲੋਕਾਂ ਨੇ ਜੈਕਾਰਾ ਗਜਾਇਆ ਅਤੇ ਜਾਜਕਾਂ ਨੇ ਤੁਰੀਆਂ ਵਜਾਈਆਂ। ਤਾਂ ਇਉਂ ਹੋਇਆ ਕਿ ਜਦ ਲੋਕਾਂ ਨੇ ਤੁਰੀਆਂ ਦੀ ਆਵਾਜ਼ ਸੁਣੀ ਅਤੇ ਲੋਕ ਗੱਜ ਕੇ ਜੈਕਾਰਾ ਬੋਲੇ, ਫਿਰ ਕੀ ਹੋਇਆ? ਜਿਵੇਂ ਪਰਮੇਸ਼ਵਰ ਨੇ ਕਿਹਾ ਸੀ, ਤਾਂ ਧੂੜਕੋਟ ਮੁੱਢ ਤੀਕ ਢਹਿ ਗਿਆ। ਜਦੋਂ ਅਸੀਂ ਯਰੀਹੋ ਵਿੱਚ ਇਸ ਘਟਨਾ ਨੂੰ ਦੇਖਦੇ ਹਾਂ, ਤਾਂ ਅਸੀਂ ਸਮਝ ਸਕਦੇ ਹਾਂ ਕਿ ਇਹ ਯਹੋਸ਼ੂਆ ਦੀ ਆਗਿਆਕਾਰਿਤਾ ਦਾ ਨਤੀਜਾ ਸੀ।
결과였다고 볼 수 있겠습니다.
ਜਦੋਂ ਪਰਮੇਸ਼ਵਰ ਸਾਨੂੰ ਦੱਸਦੇ ਹਨ ਕਿ ਉਹਨਾਂ ਦੀ ਇੱਛਾ ਕੀ ਹੈ, ਤਾਂ ਸੀਯੋਨ ਦੀਆਂ ਸੰਤਾਨਾਂ ਨੂੰ ਉਸ ਇੱਛਾ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈ।
해야 되겠고
ਬਾਈਬਲ ਕਹਿੰਦੀ ਹੈ ਕਿ ਉਹ ਜਿੱਥੇ ਕਿਤੇ ਵੀ ਲੇਲਾ ਜਾਂਦਾ ਹੈ, ਉਸ ਦਾ ਪਾਲਣ ਕਰਦੇ ਹਨ। ਜਦੋਂ ਮਸੀਹ, ਲੇਲਾ, ਹਰ ਚੀਜ਼ ਨੂੰ ਨਿਰਦੇਸ਼ਿਤ ਕਰਦੇ ਹਨ, ਤਾਂ ਸੀਯੋਨ ਦੀਆਂ ਸੰਤਾਨਾਂ ਨੂੰ ਇਹ ਨਹੀਂ ਪੁੱਛਣਾ ਚਾਹੀਦਾ ਕਿ ਇਹ ਤਰੀਕਾ ਬਿਹਤਰ ਨਹੀਂ ਹੋਵੇਗਾ।
낫지 않을까요? 저 방법이 더 낫지 않을까요?
ਉਹਨਾਂ ਨੂੰ ਪਿਤਾ ਅਤੇ ਮਾਤਾ ਦੀ ਇੱਛਾ ਵਿੱਚ ਇਕਮੁੱਠ ਹੋਣਾ ਚਾਹੀਦਾ ਹੈ ਅਤੇ ਉਹਨਾਂ ਦੀ ਇੱਛਾ ਦਾ ਪਾਲਣ ਕਰਨਾ ਚਾਹੀਦਾ ਹੈ। ਉਦੋਂ ਹੀ ਯਰੀਹੋ, ਇੱਕ ਮਹਾਨ ਕਿਲ੍ਹਾ, ਇਸਰਾਈਲੀਆਂ ਨੂੰ ਸੌਂਪਿਆ ਗਿਆ।
이스라엘 민족들에게 다 주어졌더라는 것입니다.
ਸਾਰੇ ਲੋਕੋ, ਆਗਿਆਕਾਰਿਤਾ ਚਮਤਕਾਰ ਪੈਦਾ ਕਰਦੀ ਹੈ। ਜੇ ਅਸੀਂ ਅਣਆਗਿਆਕਾਰੀ ਕਰਦੇ ਹਾਂ ਅਤੇ ਆਪਣੀ ਜ਼ਿੱਦ ਅਤੇ ਅਪਸ਼ਚਾਤਾਪੀ ਦਿਲਾਂ ਉੱਤੇ ਜ਼ੋਰ ਦਿੰਦੇ ਹਾਂ, ਤਾਂ ਸੀਯੋਨ ਵਿੱਚ ਵੀ ਝਗੜਾ ਪੈਦਾ ਹੋਵੇਗਾ।
시온 안에서도 자꾸 분쟁이 생길 수밖에 없습니다.
ਜਦੋਂ ਪਰਮੇਸ਼ਵਰ ਸਾਨੂੰ ਆਪਣੀ ਇੱਛਾ ਦੱਸਦੇ ਹਨ, ਤਾਂ ਸਾਨੂੰ ਉਹਨਾਂ ਦੀ ਇੱਛਾ ਵਿੱਚ ਬਣੇ ਰਹਿਣਾ ਚਾਹੀਦਾ ਹੈ, ਜਿੱਥੇ ਵੀ ਉਹ ਸਾਡੀ ਅਗਵਾਈ ਕਰਨ। ਆਓ ਅਸੀਂ ਦੇਖੀਏ ਕਿ ਕਿਵੇਂ ਆਗਿਆਕਾਰਿਤਾ ਨੇ ਗਿਦਾਊਨ ਦੀ ਕਹਾਣੀ ਵਿੱਚ ਚਮਤਕਾਰ ਪੈਦਾ ਕੀਤੇ। ਨਿਆਇਆਂ ਅਧਿਆਇ 7 ਵਚਨ 1।
장로님 한번 읽어주시겠습니까?
ਤਦ ਯਰੂਬਬਾਲ ਜੋ ਗਿਦਾਊਨ ਹੈ, ਸਾਰਿਆਂ ਲੋਕਾਂ ਸਣੇ ਜੋ ਉਹਦੇ ਨਾਲ ਸਨ, ਪਰਭਾਤ ਵੇਲੇ ਉੱਠਿਆ ਅਤੇ ਹਰੋਦ ਦੇ ਸੋਤੇ ਕੋਲ ਤੰਬੂ ਲਾਏ ਅਤੇ ਮਿਦਿਆਨੀਆਂ ਦੀ ਛਾਉਣੀ ਉਹਨਾਂ ਦੇ ਉੱਤਰ ਵੱਲ ਮੋਰੀ ਪਹਾੜ ਦੇ ਕੋਲ ਦੂਣ ਵਿੱਚ ਸੀ।
여룹바알이라 하는 기드온과 그를 쫓은 모든 백성이 일찍이 일어나서 하롯샘 곁에 진쳤고 미디안의 진은 그들의 북편이요 모레산 앞 골짜기에 있었더라. 여호와께서 기드온에게 이르시되 너를 쫓은 백성이 너무 많은즉 내가 그들의 손에 미디안 사람을 붙이지 아니하리니 이는 이스라엘이 나를 거스려 자긍하기를 내 손이 나를 구원하였다 할까 함이니라.
ਤਾਂ ਯਹੋਵਾਹ ਨੇ ਗਿਦਾਊਨ ਨੂੰ ਆਖਿਆ, ਮਿਦਿਆਨੀਆਂ ਨੂੰ ਤੇਰੇ ਵਸ ਵਿੱਚ ਕਰਨ ਲਈ ਲੋਕ ਤੇਰੇ ਨਾਲ ਬਹੁਤ ਵੱਧ ਹਨ। ਅਜਿਹਾ ਨਾ ਹੋਵੇ ਜੋ ਇਸਰਾਏਲ ਮੇਰੇ ਸਾਹਮਣੇ ਆਕੜ ਕੇ ਆਖੇ ਭਈ ਮੇਰੇ ਹੀ ਹੱਥ ਨੇ ਮੈਨੂੰ ਬਚਾਇਆ।
이제 너는 백성의 귀에 고하여 이르기를 누구든지 두려워서 떠는 자여든 길르앗산에서 떠나 돌아가라 하라 하시니 이에 돌아간 백성이 2만 2천 명이요 남은 자가 1만 명이었더라.
ਸੋ ਤੂੰ ਹੁਣ ਲੋਕਾਂ ਨੂੰ ਸੁਣਾ ਕੇ ਡੰਡੋਰਾ ਫੇਰ ਅਤੇ ਆਖ ਭਈ ਜਿਹੜਾ ਘਾਬਰਦਾ ਹੈ ਅਤੇ ਡਰਦਾ ਹੈ ਸੋ ਮੁੜ ਜਾਏ ਅਤੇ ਗਿਲਾਦ ਪਹਾੜ ਤੋਂ ਛੇਤੀ ਵਿਦਿਆ ਹੋਵੇ। ਸੋ ਲੋਕਾਂ ਵਿੱਚੋਂ 22,000 ਮਨੁੱਖ ਮੁੜ ਗਏ ਅਤੇ 10,000 ਪਿੱਛੇ ਰਹੇ।
예. 자, 여러분들이 잘 아는 기드온 용사를 통해서 미디안에서 압제당하고 있던 이스라엘을 해방시키는 장면입니다.
ਜਿਵੇਂ ਕਿ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਗਿਦਾਊਨ ਦੇ ਯੋਧਿਆਂ ਦੁਆਰਾ ਪਰਮੇਸ਼ਵਰ ਨੇ ਇਸਰਾਏਲ ਨੂੰ ਮਿਦਿਆਨੀਆਂ ਤੋਂ ਆਜ਼ਾਦ ਕੀਤਾ। ਇੱਥੇ ਵੀ ਪਰਮੇਸ਼ਵਰ ਦੀ ਇੱਕ ਯੋਜਨਾ ਸੀ ਜੋ ਸਮਝ ਵਿੱਚ ਨਹੀਂ ਆਉਂਦੀ।
여기에도 우리 하나님께서는 정말 상식과 맞지 않는 전략을 지금 베풀고 계십니다.
ਭਾਵੇਂ ਦੁਸ਼ਮਣ ਦੀ ਗਿਣਤੀ 1,35,000 ਸੀ ਅਤੇ ਉਹਨਾਂ ਕੋਲ ਸਿਰਫ 32,000 ਸਿਪਾਹੀ ਸੀ, ਪਰਮੇਸ਼ਵਰ ਨੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜੋ ਡਰ ਨਾਲ ਕੰਬ ਰਹੇ ਸੀ।
적군은 13만 5천인데 아군은 3만 2천 뿐인데 두려운 사람들은 다 집으로 돌아가라 그랬습니다. 2만 2천 명이 돌아가게 됐습니다.
32,000 ਸਿਪਾਹੀਆਂ ਵਿੱਚੋਂ 22,000 ਘਰ ਵਾਪਸ ਚਲੇ ਗਏ।
3만 2천 명. 그 적군은 13만 5천에 아주 병장기도 훌륭하고 전부 다 최신식 대단한 어떤 무기를 다 가지고 있는데 이스라엘 백성들은 그나마도 참 초라한 병장기 수인데 3만 2천 전원이 다 전투에 참여한다 할지라도 승산이 없는 그런 싸움인데
ਦੁਸ਼ਮਣਾਂ ਦੀ ਗਿਣਤੀ 1,35,000 ਸੀ, ਜੋ ਪੂਰੀ ਤਰ੍ਹਾਂ ਸ਼ਾਨਦਾਰ ਹਥਿਆਰਾਂ ਨਾਲ ਲੈਸ ਸੀ। ਇਸਰਾਈਲੀਆਂ ਕੋਲ ਸਿਰਫ 32,000 ਸੈਨਿਕ ਸੀ, ਜੋ ਚੰਗੀ ਤਰ੍ਹਾਂ ਹਥਿਆਰਬੰਦ ਨਹੀਂ ਸੀ। ਉਹਨਾਂ ਕੋਲ ਜਿੱਤਣ ਦੀ ਲਗਭਗ ਕੋਈ ਸੰਭਾਵਨਾ ਨਹੀਂ ਸੀ। ਫਿਰ ਵੀ, ਪਰਮੇਸ਼ਵਰ ਨੇ ਉਹਨਾਂ ਸਾਰਿਆਂ ਨੂੰ ਘਰ ਭੇਜ ਦਿੱਤਾ ਜੋ ਡਰਦੇ ਸੀ।
하나님께서는 두려워하는 사람들은 다 돌려보내라.
ਇਹ ਪਰਮੇਸ਼ਵਰ ਦੀ ਰਣਨੀਤੀ ਸੀ।
이 하나님의 전략이 그렇습니다. 하나님은 그냥 몸만 와 있고 믿음 없이 하나님의 뜻을 따르는 사람들은 다 돌아가라 말이에요.
ਉਹਨਾਂ ਨੇ ਉਹਨਾਂ ਲੋਕਾਂ ਨੂੰ ਵਾਪਸ ਭੇਜ ਦਿੱਤਾ ਜੋ ਬਿਨਾਂ ਵਿਸ਼ਵਾਸ ਦੇ ਸਰੀਰ ਵਿੱਚ ਮੌਜੂਦ ਸੀ।
정말 참 하나님만 의지하고 하나님께를 향한 절대적인 믿음을 가진 사람들을 선발하고 계십니다.
ਪਰਮੇਸ਼ਵਰ ਉਹਨਾਂ ਲੋਕਾਂ ਨੂੰ ਚੁਣ ਰਹੇ ਸੀ ਅਤੇ ਉਹਨਾਂ ਤੇ ਪੂਰਾ ਵਿਸ਼ਵਾਸ ਰੱਖਦੇ ਸੀ।
1만 명도 남았습니다.
10,000 ਲੋਕ ਰਹਿ ਗਏ। ਪਰ ਪਰਮੇਸ਼ਵਰ ਨੇ ਕੀ ਕਿਹਾ?
근데 1만 명도 하나님께서는 어떠하다고 했습니까?
ਅਜੇ ਵੀ ਬਹੁਤ ਸਾਰੇ ਲੋਕ ਹਨ।
많으니 여기서 더 줄이라고 했습니다.
ਉਹਨਾਂ ਦੀ ਗਿਣਤੀ ਘੱਟ ਕਰੋ।
이 상식적으로 본다면 적군이 13만 5천이고 아군이 만 명인데 그러니까 한 사람이 13명을 상대해야 되는 재래식 전쟁은 병사의 수가 승리를 좌우합니다.
1,35,000 ਦੁਸ਼ਮਣਾਂ ਅਤੇ ਸਿਰਫ 10,000 ਸਹਿਯੋਗੀਆਂ ਦੇ ਨਾਲ ਹਰੇਕ ਆਦਮੀ ਨੂੰ 13 ਲੋਕਾਂ ਦੇ ਵਿਰੁੱਧ ਲੜਨਾ ਪਵੇਗਾ। ਰਵਾਇਤੀ ਯੁੱਧ ਵਿੱਚ ਸੈਨਿਕਾਂ ਦੀ ਗਿਣਤੀ ਹੀ ਜਿੱਤ ਨੂੰ ਨਿਰਧਾਰਤ ਕਰਦੀ ਹੈ। ਪਰ ਪਰਮੇਸ਼ਵਰ ਉਹਨਾਂ ਦੀ ਗਿਣਤੀ ਘਟਾਉਂਦੇ ਰਹੇ।
근데 숫자를 하나님은 자꾸 줄이라고 하시거든요.
ਕੀ ਗਿਦਾਊਨ ਨੇ ਕਦੀ ਇੱਕ ਵਾਰ ਵੀ ਨਹੀਂ ਕਿਹਾ?
기드온이 한 번이라도 안 됩니다라고 얘기했습니까? 계속해서 5절의 말씀 읽어주시기 바랍니다.
ਆਓ ਅਸੀਂ ਵਚਨ 5 ਨਾਲ ਜਾਰੀ ਰੱਖੀਏ।
ਸੋ ਉਹ ਲੋਕਾਂ ਨੂੰ ਹੇਠਾਂ ਪਾਣੀ ਕੋਲ ਲਿਆਇਆ ਅਤੇ ਯਹੋਵਾਹ ਨੇ ਗਿਦਾਊਨ ਨੂੰ ਆਖਿਆ, ਜਿਹੜਾ ਮਨੁੱਖ ਕੁੱਤੇ ਵਾਂਗ ਲੱਕ-ਲੱਕ ਕਰਕੇ ਪਾਣੀ ਪੀਵੇ ਤਾਂ ਅਜਿਹਾ ਤੂੰ ਵੱਖਰਾ ਰੱਖ ਅਰ ਤਿਹਾ ਹੀ ਜੋ ਆਪਣੇ ਗੋਡੇ ਨਿਵਾ ਕੇ ਪਾਣੀ ਪੀਵੇ।
또 무릇 무릎을 꿇고 마시는 자도 그같이 하라 하시더니
ਸੋ ਜਿਨ੍ਹਾਂ ਨੇ ਆਪਣਾ ਹੱਥ ਮੂੰਹ ਨੂੰ ਲਾ ਕੇ ਲੱਕ-ਲੱਕ ਕਰਕੇ ਪਾਣੀ ਪੀਤਾ, ਉਹ ਗਿਣਤੀ ਵਿੱਚ 300 ਮਨੁੱਖ ਸਨ, ਪਰ ਰਹਿੰਦੇ ਸਭਨਾਂ ਲੋਕਾਂ ਨੇ ਪਾਣੀ ਪੀਣ ਲਈ ਗੋਡੇ ਨਿਵਾਏ। ਤਾਂ ਯਹੋਵਾਹ ਨੇ ਗਿਦਾਊਨ ਨੂੰ ਆਖਿਆ, ਮੈਂ ਇਹਨਾਂ 300 ਮਨੁੱਖਾਂ ਨਾਲ ਜਿਨ੍ਹਾਂ ਨੇ ਲੱਕ-ਲੱਕ ਕੇ ਪਾਣੀ ਪੀਤਾ ਹੈ ਤੁਹਾਨੂੰ ਬਚਾਵਾਂਗਾ ਅਤੇ ਮਿਦਿਆਨੀਆਂ ਨੂੰ ਤੇਰੇ ਹੱਥ ਵਿੱਚ ਕਰ ਦਿਆਂਗਾ ਅਤੇ ਰਹਿੰਦੇ ਸਭਨਾਂ ਲੋਕਾਂ ਨੂੰ ਆਪੋ ਆਪਣੀ ਘਰੀਂ ਮੁੜਨ ਦੇ।
돌아갈 것이니라 하시니.
ਅੰਤ ਵਿੱਚ 1,35,000 ਦੇ ਵਿਰੁੱਧ ਲੜਨ ਲਈ ਸਿਰਫ 300 ਰਹਿ ਗਏ ਸੀ। ਕੀ ਗਿਦਾਊਨ ਨੇ ਅਜਿਹਾ ਕਿਹਾ, ਪਰਮੇਸ਼ਵਰ, ਜੇ ਤੁਸੀਂ ਸਾਡੀ ਗਿਣਤੀ ਘਟਾਉਂਦੇ ਰਹੋਗੇ, ਤਾਂ ਸਾਡੇ ਜਿੱਤਣ ਦੀ ਸੰਭਾਵਨਾ ਘਟ ਜਾਵੇਗੀ? ਉਹ ਪਰਮੇਸ਼ਵਰ ਉੱਤੇ ਨਿਰਭਰ ਸੀ ਅਤੇ ਆਪਣਾ ਸਾਰਾ ਸਮਾਂ ਪਰਮੇਸ਼ਵਰ ਦੇ ਹੁਕਮ ਦਾ ਪਾਲਨ ਕਰਦੇ ਹੋਏ ਆਗਿਆਕਾਰਿਤਾ ਨਾਲ ਬਤੀਤ ਕੀਤਾ।
시간을 보냈습니다.
ਜਿਵੇਂ ਹੀ ਉਸਨੇ ਅਜਿਹਾ ਕੀਤਾ, ਅਦਭੁਤ ਚਮਤਕਾਰ ਹੋਣ ਲੱਗੇ।
시작했습니다.
ਆਓ ਅਸੀਂ ਵਚਨ 15 ਉੱਤੇ ਜਾਈਏ।
한번 읽어주십시오.
ਅਜਿਹਾ ਹੋਇਆ ਭਈ ਜਿਸ ਵੇਲੇ ਗਿਦਾਊਨ ਨੇ ਇਹ ਸੁਫ਼ਨਾ ਤੇ ਉਸ ਦਾ ਅਰਥ ਸੁਣਿਆ ਤਾਂ ਮੱਥਾ ਟੇਕਿਆ ਅਰ ਇਸਰਾਏਲੀ ਫੌਜ ਨੂੰ ਮੁੜ ਆਇਆ ਅਰ ਬੋਲਿਆ, ਉੱਠੋ, ਕਿਉਂ ਜੋ ਯਹੋਵਾਹ ਨੇ ਮਿਦਿਆਨੀ ਫੌਜ ਨੂੰ ਤੁਹਾਡੇ ਹੱਥਾਂ ਵਿੱਚ ਕਰ ਦਿੱਤਾ। ਤਦ ਉਹਨੇ 300 ਮਨੁੱਖਾਂ ਦੀਆਂ ਤਿੰਨਾਂ ਟੋਲੀਆਂ ਕੀਤੀਆਂ ਅਰ ਇੱਕ ਇੱਕ ਦੇ ਹੱਥ ਵਿੱਚ ਇੱਕ ਇੱਕ ਤੁਰ੍ਹੀ ਅਰ ਸੱਖਣਾ ਘੜਾ ਦਿੱਤਾ ਅਰ ਇੱਕ ਇੱਕ ਮਸ਼ਾਲ ਘੜਿਆਂ ਦੇ ਵਿੱਚ ਰੱਖੀ ਅਤੇ ਉਹਨਾਂ ਨੂੰ ਆਖਿਆ, ਮੇਰੇ ਵੱਲ ਵੇਖ ਕੇ ਮੇਰੇ ਵਾਂਗ ਕੰਮ ਕਰਨਾ ਅਤੇ ਸੁਚੇਤ ਰਹੋ। ਜਦ ਮੈਂ ਪੜਾਅ ਦੇ ਬੰਨੇ ਉੱਤੇ ਜਾ ਪੁੱਜਾਂ ਤਾਂ ਜੋ ਕੁਝ ਮੈਂ ਕਰਾਂ ਸੋ ਤੁਸੀਂ ਵੀ ਕਰਨਾ।
너희도 그리하여.
ਆਓ ਅਸੀਂ ਵਚਨ 19 ਉੱਤੇ ਜਾਈਏ। ਉਪਰੰਤ ਗਿਦਾਊਨ ਅਤੇ ਉਹ 100 ਮਨੁੱਖ ਜੋ ਉਹਦੇ ਨਾਲ ਸਨ ਦੂਜੇ ਪਹਿਰੇ ਜੇ ਵੇਲੇ ਪੜਾਅ ਦੇ ਕੰਢੇ ਉੱਤੇ ਆਏ।
채번할 때라.
ਉਸ ਵੇਲੇ ਪਹਿਰੇ ਅਜੇ ਹੁਣੇ ਬਦਲੇ ਸਨ, ਤਾਂ ਉਹਨਾਂ ਨੇ ਤੁਰ੍ਹੀਆਂ ਵਜਾਈਆਂ ਅਤੇ ਉਹਨਾਂ ਘੜਿਆਂ ਨੂੰ ਜੋ ਉਹਨਾਂ ਦੇ ਹੱਥ ਵਿੱਚ ਸਨ ਭੰਨ ਸੁੱਟਿਆ। ਅਤੇ ਉਹਨਾਂ ਤਿੰਨਾਂ ਟੋਲੀਆਂ ਨੇ ਤੁਰ੍ਹੀਆਂ ਵਜਾਈਆਂ ਅਤੇ ਘੜੇ ਭੰਨ ਸੁੱਟੇ ਅਤੇ ਮਸ਼ਾਲਾਂ ਨੂੰ ਆਪਣੇ ਖੱਬਿਆਂ ਹੱਥਾਂ ਵਿੱਚ ਫੜ ਲਿੱਤਾ ਅਤੇ ਤੁਰ੍ਹੀਆਂ ਵਜਾਉਣ ਲਈ ਆਪਣੇ ਸੱਜੇ ਹੱਥ ਵਿੱਚ ਅਤੇ ਜੈਕਾਰਾ ਬੁਲਾਇਆ, ਪਰਮੇਸ਼ੁਰ ਦੀ ਅਤੇ ਗਿਦਾਊਨ ਦੀ ਤੇਗ। ਅਤੇ ਉਹਨਾਂ ਵਿੱਚੋਂ ਸਭ ਕੋਈ ਮਨੁੱਖ ਆਪੋ ਆਪਣੇ ਥਾਂ ਸਿਰ ਛਾਉਣੀ ਦੇ ਚੁਫੇਰੇ ਖਲੋਤਾ ਸੀ। ਤਦ ਸਾਰੀ ਫੌਜ ਦੌੜੀ ਅਤੇ ਡਾਡਾਨ ਮਾਰਦੀ ਭੱਜ ਨਿਕਲੀ।
온 적군으로
ਉਹਨਾਂ ਨੇ ਉਹ 300 ਤੁਰ੍ਹੀਆਂ ਵਜਾਈਆਂ ਅਤੇ ਯਹੋਵਾਹ ਨੇ ਸਭਨਾਂ ਦੀ ਤਲਵਾਰ ਉਹਨਾਂ ਦੇ ਨਾਲ ਦਿਆਂ ਅਤੇ ਸਾਰੀ ਫੌਜ ਉੱਤੇ ਚਲਵਾਈ ਅਤੇ ਫੌਜ ਬੈਤ-ਸ਼ਿੱਟਾ ਨੂੰ ਸਰੇਰੇ ਦੀ ਵੱਲ ਅਬੇਲ ਮਹੋਲਾਹ ਤੀਕ ਜੋ ਟੱਬਾਤ ਕੋਲ ਹੈ ਭੱਜ ਗਈ।
예. 서로
ਉਹਨਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ ਅਤੇ ਇੱਕ ਦੂਜੇ ਨੂੰ ਮਾਰ ਸੁੱਟਿਆ।
놓이게 하셨습니다.
ਜਦੋਂ ਪਰਮੇਸ਼ਵਰ ਨੇ ਇਸਰਾਏਲੀਆਂ ਨੂੰ ਮਿਦਿਆਨੀਆਂ ਤੋਂ ਬਚਾਇਆ,
이스라엘 백성들을 다 구원하시고
ਤਾਂ ਗਿਦਾਊਨ ਨੇ ਵਿਚੋਲੇ ਦੇ ਰੂਪ ਵਿੱਚ ਕੀ ਭੂਮਿਕਾ ਨਿਭਾਈ?
그 중간 매개 역할을 했던 기드온의
ਅਤੇ ਯਹੋਸ਼ੂਆ ਬਾਰੇ ਕੀ, ਜਿਸ ਨੇ ਯਰੀਹੋ ਦੀ ਜਿੱਤ ਦੌਰਾਨ ਵਿਚੋਲੇ ਦੀ ਭੂਮਿਕਾ ਨਿਭਾਈ?
어떤 역할을
ਉਹਨਾਂ ਦੀ ਭੂਮਿਕਾ ਪਰਮੇਸ਼ਵਰ ਦੀ ਇੱਛਾ ਨੂੰ ਪ੍ਰਤੀਬਿੰਬਤ ਕਰਨਾ ਅਤੇ ਆਗਿਆਕਾਰਿਤਾ ਨਾਲ ਕੰਮ ਕਰਨਾ ਸੀ।
진행하고 보니까
ਫਿਰ ਚਮਤਕਾਰੀ ਘਟਨਾਵਾਂ ਹੋਈਆਂ।
일들이 벌어졌습니다.
ਸਿਰਫ 300 ਲੋਕਾਂ ਨਾਲ 1,35,000 ਨੂੰ ਹਰਾਉਣਾ, ਆਧੁਨਿਕ ਸਿਪਾਹੀ ਮਾਪਦੰਡਾਂ ਨਾਲ ਵੀ ਇਹ ਅਸੰਭਵ ਹੋਵੇਗਾ।
그런데 옛날
ਹਾਲਾਂਕਿ ਉਹਨਾਂ ਨੇ ਰਵਾਇਤੀ ਯੁੱਧ ਵਿੱਚ ਸਿਰਫ 300 ਸਿਪਾਹੀਆਂ ਨਾਲ 1,35,000 ਨੂੰ ਹਰਾਇਆ।
전쟁 역사에
ਯੁੱਧ ਦੇ ਇਤਿਹਾਸ ਵਿੱਚ ਅਜਿਹਾ ਕੁਝ ਵੀ ਲੱਭਣਾ ਔਖਾ ਹੋ ਸਕਦਾ ਹੈ।
하나님의 그 말씀에 대한
ਕਿਰਪਾ ਕਰਕੇ ਯਾਦ ਰੱਖੋ ਕਿ ਪਰਮੇਸ਼ਵਰ ਦੇ ਵਚਨ ਦੀ ਆਗਿਆਕਾਰਿਤਾ ਹਮੇਸ਼ਾ ਚਮਤਕਾਰ ਲਿਆਉਂਦੀ ਹੈ।
가져다 준다는 것 꼭 명심하시고
ਸਾਨੂੰ ਮਰਕੁਸ ਦੇ ਅਟਾਰੀ ਵਰਗੀ ਸਥਿਤੀ ਵਿੱਚ ਵੀ ਪਰਮੇਸ਼ਵਰ ਦੀ ਇੱਛਾ ਦਾ ਪਾਲਣ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ।
하나님 뜻에 순종하고
ਸਾਨੂੰ ਇੱਕ ਦੂਜੇ ਨਾਲ ਇਕਜੁੱਟ ਹੋਣ ਲਈ ਕੌਣ ਕਹਿੰਦਾ ਹੈ? ਇਹ ਪਿਤਾ ਅਤੇ ਮਾਤਾ ਦੇ ਦਿਲੋਂ ਵਚਨ ਹਨ ਜਿਨ੍ਹਾਂ ਨੇ ਸਾਨੂੰ ਇਸ ਯੁੱਗ ਵਿੱਚ ਬੁਲਾਇਆ ਹੈ। ਭਾਵੇਂ ਉਹ ਸਾਨੂੰ ਅਣਗਿਣਤ ਵਾਰ ਦੱਸਦੇ ਹਨ ਕਿ ਜੇ ਅਸੀਂ ਇਕਜੁੱਟ ਹੋ ਜਾਂਦੇ ਹਾਂ ਤਾਂ ਇਹ ਚੰਗੀ ਤਰ੍ਹਾਂ ਹੋਵੇਗਾ, ਪਰ ਸਾਡੇ ਆਪਣੇ ਵਿਚਾਰ ਅਕਸਰ ਪ੍ਰਬਲ ਹੁੰਦੇ ਹਨ।
그 생각이
ਸਕਾਰਾਤਮਕ ਤੌਰ ਤੇ ਕਹੀਏ ਤਾਂ ਸਾਡੇ ਆਪਣੇ ਵਿਚਾਰ ਅਨੋਖੇ ਲੱਗ ਸਕਦੇ ਹਨ, ਪਰ ਬਾਈਬਲ ਦੇ ਅਨੁਸਾਰ ਸਾਡੇ ਜ਼ਿੱਦੀ ਅਤੇ ਤੋਬਾ ਨਾ ਕਰਨ ਵਾਲੇ ਦਿਲਾਂ ਕਾਰਨ ਸਮੱਸਿਆਵਾਂ ਪੈਦਾ ਹੁੰਦੀਆਂ ਹਨ। ਸਾਨੂੰ ਪਰਮੇਸ਼ਵਰ ਦੇ ਵਚਨ ਦੇ ਅੰਦਰ ਕੀ ਕਰਨਾ ਚਾਹੀਦਾ ਹੈ? ਸਾਨੂੰ ਇਕਜੁੱਟ ਹੋਣਾ ਚਾਹੀਦਾ ਹੈ।
복음에
ਜੇ ਕੋਈ ਚੀਜ਼ ਖੁਸ਼ਖਬਰੀ ਨੂੰ ਲਾਭ ਪਹੁੰਚਾਉਂਦੀ ਹੈ, ਭਾਵੇਂ ਹੀ ਮੈਂ ਉਸ ਨੂੰ ਕਰਨਾ ਚਾਹੁੰਦਾ ਹਾਂ, ਮੈਨੂੰ ਉਸ ਨੂੰ ਛੱਡ ਕੇ ਨਵੇਂ ਮੈਂਬਰਾਂ ਨੂੰ ਮੌਕਾ ਦੇਣਾ ਚਾਹੀਦਾ ਹੈ।
먼저 기회를 주고 배려하고
ਇਸ ਸੰਦਰਭ ਵਿੱਚ ਸਾਡੀ ਖੁਸ਼ਖਬਰੀ ਸਾਮਰੀਆ ਤੋਂ ਲੈ ਕੇ ਧਰਤੀ ਦੇ ਬੰਨੇ ਤੱਕ ਚਮਤਕਾਰ ਕਰੇਗੀ।
어떤 기적의 역사를 반드시 이뤄낼 수 있습니다.
ਇਸ ਲਈ ਸਾਨੂੰ ਪਿਤਾ ਅਤੇ ਮਾਤਾ ਦੇ ਵਚਨ ਦੀ ਆਗਿਆ ਪਾਲਣ ਕਰਦੇ ਹੋਏ ਵਿਚੋਲੇ ਦੇ ਰੂਪ ਵਿੱਚ ਆਪਣੀ ਭੂਮਿਕਾ ਨਿਭਾਉਣੀ ਚਾਹੀਦੀ ਹੈ।
이뤄내셔야 됩니다.
ਜਦੋਂ ਯਿਸੂ ਨੇ ਕਿਹਾ, "ਡੂੰਘੇ ਪਾਣੀ ਵਿੱਚ ਪਾਓ ਅਤੇ ਮੱਛੀ ਫੜਨ ਲਈ ਜਾਲ ਸੁੱਟੋ," ਤਾਂ ਪਤਰਸ ਨੇ ਸਾਰੀ ਰਾਤ ਕੰਮ ਕਰਕੇ ਥੱਕ ਜਾਣ ਤੋਂ ਬਾਅਦ ਵੀ ਯਿਸੂ ਦੇ ਹੁਕਮ ਦਾ ਪਾਲਣ ਕੀਤਾ ਅਤੇ ਇੱਕ ਚਮਤਕਾਰ ਹੋਇਆ।
상상도 못했던
ਇਹ ਲਿਖਿਆ ਹੈ ਕਿ ਮੱਛੀਆਂ ਮੰਨੋ ਕਿਸੇ ਮੀਟਿੰਗ ਲਈ ਇਕੱਠੀਆਂ ਹੋਈਆਂ ਸੀ ਅਤੇ ਸਾਰੀਆਂ ਪਤਰਸ ਦੇ ਜਾਲ ਵਿੱਚ ਫਸ ਗਈਆਂ, ਜਿਸ ਨਾਲ ਦੋ ਕਿਸ਼ਤੀਆਂ ਇੰਨੀਆਂ ਭਰ ਗਈਆਂ ਕਿ ਉਹ ਡੁੱਬਣ ਲੱਗੀਆਂ।
두 배 나누어 실었지만 배가 가라앉을 만큼 잡혔더라고 돼 있거든요.
ਅਜਿਹੇ ਚਮਤਕਾਰਾਂ ਨੂੰ ਦੇਖਣ ਲਈ ਸਾਨੂੰ ਪਰਮੇਸ਼ਵਰ ਦੇ ਵਚਨ ਦਾ ਪਾਲਣਾ ਕਰਨ ਲਈ ਵਿਸ਼ਵਾਸ ਰੱਖਣਾ ਚਾਹੀਦਾ ਹੈ, ਭਾਵੇਂ ਉਹ ਸਾਡੀ ਕਿਤੇ ਵੀ ਅਗਵਾਈ ਕਰੇ। ਇਹ ਚਮਤਕਾਰ ਇਕੱਲੇ ਯਹੋਸ਼ੂਆ ਨੂੰ ਨਹੀਂ ਦਿੱਤਾ ਗਿਆ ਸੀ। ਪਰਮੇਸ਼ਵਰ, ਜਿਨ੍ਹਾਂ ਨੇ ਯਹੋਸ਼ੂਆ ਨੂੰ ਅਜਿਹਾ ਚਮਤਕਾਰ ਦਿੱਤਾ, ਨਿਸ਼ਚਿਤ ਤੌਰ ਤੇ ਅੱਜ ਵੀ ਚਮਤਕਾਰ ਕਰੇਗਾ, ਜਦੋਂ ਅਸੀਂ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਖੁਸ਼ਖਬਰੀ ਦਾ ਪ੍ਰਚਾਰ ਕਰਾਂਗੇ।
반드시 일으켜 주십니다.
ਹਾਲਾਂਕਿ, ਜਿਵੇਂ ਕਿ ਸਾਡੇ ਸੀਯੋਨ ਪਰਿਵਾਰ ਦੇ ਮੈਂਬਰ ਵਿਸ਼ਵ ਭਰ ਵਿੱਚ ਫੈਲੇ ਹੋਏ ਹਨ, ਵੱਖਰੇ ਵਾਤਾਵਰਣ ਤੋਂ ਆਉਂਦੇ ਹਨ, ਇਸ ਲਈ ਕਈ ਵਾਰ ਅਜਿਹਾ ਹੁੰਦਾ ਹੈ ਕਿ ਸਾਡੇ ਵਿਚਾਰ ਇੱਕ ਵਰਗੇ ਨਹੀਂ ਹੁੰਦੇ, ਜਿਸ ਨਾਲ ਅਸਹਿਮਤੀ ਪੈਦਾ ਹੋ ਜਾਂਦੀ ਹੈ।
서로 의견이 맞지 않을
ਅਜਿਹਾ ਕਰਨ ਤੇ ਅਸੀਂ ਅਣਜਾਣੇ ਵਿੱਚ ਇੱਕ ਦੂਜੇ ਨੂੰ ਦੁੱਖ ਪਹੁੰਚਾ ਸਕਦੇ ਹਾਂ। ਪਿਤਾ ਅਤੇ ਮਾਤਾ ਅਜਿਹਾ ਨਹੀਂ ਚਾਹੁੰਦੇ। ਸਾਨੂੰ ਪਰਮੇਸ਼ਵਰ ਵਿੱਚ ਇੱਕ ਦੂਜੇ ਨਾਲ ਕਿਵੇਂ ਪੇਸ਼ ਆਉਣਾ ਚਾਹੀਦਾ ਹੈ? ਇੱਕ ਦੂਜੇ ਨੂੰ ਪਿਆਰ ਕਰੋ। ਪਰਮੇਸ਼ਵਰ ਨੇ ਪਿਆਰ ਨੂੰ ਕਈ ਵਿਸ਼ੇਸ਼ਤਾਵਾਂ ਵਿੱਚ ਵੰਡਿਆ। ਪਿਆਰ ਧੀਰਜ ਰੱਖਦਾ ਹੈ। ਪਿਆਰ ਹਮੇਸ਼ਾ ਦਿਆਲੂ ਹੁੰਦਾ ਹੈ। ਪਿਆਰ ਈਰਖਾ ਨਹੀਂ ਕਰਦਾ। ਪਿਆਰ ਸ਼ੇਖੀ ਨਹੀਂ ਮਾਰਦਾ। 1 ਕੁਰਿੰਥੀਆਂ ਅਧਿਆਇ 13 ਦੇ ਅਨੁਸਾਰ ਪਰਮੇਸ਼ਵਰ ਨੇ ਦੱਸਿਆ ਕਿ ਉਹ ਕਿਹੋ ਜਿਹਾ ਪਿਆਰ ਚਾਹੁੰਦੇ ਹਨ।
정말 참 조목조목 다 정해 놓으셨습니다.
ਸਾਨੂੰ ਉਸ ਪਿਆਰ ਰਾਹੀਂ ਇਕਜੁੱਟ ਹੋਣਾ ਚਾਹੀਦਾ ਹੈ। ਸਾਨੂੰ ਇੱਕ ਦੂਜੇ ਨੂੰ ਹੌਸਲਾ ਦੇਣਾ ਚਾਹੀਦਾ ਹੈ ਅਤੇ ਥੱਕੇ ਹੋਏ ਲੋਕਾਂ ਨੂੰ ਤਾਕਤ ਦੇਣੀ ਚਾਹੀਦੀ ਹੈ ਤਾਂ ਜੋ ਪਿਤਾ ਅਤੇ ਮਾਤਾ ਦੀ ਇੱਛਾ ਦੇ ਅਨੁਸਾਰ ਅਸੀਂ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਖੁਸ਼ਖਬਰੀ ਦਾ ਕੰਮ ਪੂਰਾ ਕਰ ਸਕੀਏ ਅਤੇ ਜਲਦੀ ਹੀ ਸਦੀਪਕ ਸਵਰਗ ਦੇ ਰਾਜ ਵਿੱਚ ਵਾਪਸ ਜਾ ਸਕੀਏ। ਪਰਮੇਸ਼ਵਰ ਨੇ ਯਹੋਸ਼ੂਆ ਨੂੰ ਹੁਕਮ ਦਿੱਤਾ ਕਿ ਉਹ ਹਰ ਰੋਜ਼ ਨਗਰ ਦੇ ਦੁਆਲੇ ਚੱਕਰ ਲਗਾਵੇ, ਸੱਤਵੇਂ ਦਿਨ ਸੱਤ ਵਾਰ ਚੱਕਰ ਲਗਾਵੇ ਅਤੇ ਸਾਰੇ ਜੈਕਾਰਾ ਲਗਾਉਣ। ਗਿਦਾਊਨ ਨੂੰ ਪਰਮੇਸ਼ਵਰ ਨੇ ਆਪਣੀ ਛੋਟੀ ਫੌਜ ਨੂੰ ਉਦੋਂ ਤੱਕ ਕੰਮ ਕਰਨ ਦਾ ਹੁਕਮ ਦਿੱਤਾ ਜਦੋਂ ਤੱਕ ਸਿਰਫ 300 ਲੋਕ ਨਾ ਰਹਿ ਜਾਣ। ਉਹਨਾਂ ਦੇ ਦ੍ਰਿਸ਼ਟੀਕੋਣ ਤੋਂ ਸਿਰਫ 300 ਯੋਧਿਆਂ ਨਾਲ 1,35,000 ਆਦਮੀਆਂ ਨੂੰ ਜਿੱਤਣ ਦਾ ਵਿਚਾਰ ਕਲਪਨਾਯੋਗ ਨਹੀਂ ਸੀ। ਹਾਲਾਂਕਿ ਕਿਉਂਕਿ ਇਹ ਪਰਮੇਸ਼ਵਰ ਦਾ ਵਚਨ ਸੀ, ਇਸ ਲਈ ਉਹ ਆਗਿਆਕਾਰਿਤਾ ਦੇ ਨਾਲ ਅੱਗੇ ਵਧਿਆ। ਫਿਰ ਚਮਤਕਾਰ ਹੋਇਆ। ਘੁੱਪ ਹਨੇਰੇ ਵਿੱਚ ਦੁਸ਼ਮਣ ਨੇ ਗਲਤੀ ਨਾਲ ਇੱਕ ਦੂਜੇ ਨੂੰ ਆਪਣਾ ਦੁਸ਼ਮਣ ਸਮਝ ਲਿਆ ਅਤੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ।
서로가 적으로 오인해서 서로를 치는 놀라운
ਇੱਕ ਚਮਤਕਾਰੀ ਗੱਲ ਹੋਈ। ਇਸ ਲਈ ਕਿਰਪਾ ਕਰਕੇ ਯਾਦ ਰੱਖੋ ਕਿ ਪਰਮੇਸ਼ਵਰ ਦੇ ਵਿਚਾਰ ਸਾਡੇ ਨਾਲੋਂ ਸੈਂਕੜੇ, ਇੱਥੋਂ ਤੱਕ ਕਿ ਹਜ਼ਾਰਾਂ ਗੁਣਾ ਬਿਹਤਰ ਹਨ।
그런 차원에서 우리를 또 이끌어 가신다는 것을 꼭 명심하셔서
ਇਹ ਸੋਚਣ ਦੀ ਬਜਾਏ ਇਹ ਇਸ ਤਰ੍ਹਾਂ ਨਾਲ ਬਿਹਤਰ ਕੰਮ ਕਰੇਗਾ, ਸਾਨੂੰ ਇਹ ਵਿਚਾਰ ਕਰਨਾ ਚਾਹੀਦਾ ਹੈ, ਇਹ ਪਰਮੇਸ਼ਵਰ ਦੀ ਇੱਛਾ ਹੈ।
여기셔서
ਭਾਵੇਂ ਅਸੀਂ ਇੱਕ ਵੱਖਰੀ ਦਿਸ਼ਾ ਵਿੱਚ ਜਾਣਾ ਚਾਹੁੰਦੇ ਹਾਂ, ਸਾਨੂੰ ਆਪਣੇ ਸਾਰੇ ਸਿਯੋਨ ਪਰਿਵਾਰ ਦੇ ਨਾਲ ਉਸ ਰਸਤੇ ਤੇ ਚੱਲਣਾ ਚਾਹੀਦਾ ਹੈ।
아버지 바라시고
ਕੀ ਇਹ ਉਹ ਏਕਤਾ ਨਹੀਂ ਹੈ ਜੋ ਪਿਤਾ ਅਤੇ ਮਾਤਾ ਚਾਹੁੰਦੇ ਹਨ?
화합의 길 아니겠습니까? 예.
ਆਓ ਅਸੀਂ ਅਜਿਹਾ ਕਰਨ ਦੀ ਕੋਸ਼ਿਸ਼ ਕਰੀਏ।
하도록 합시다.
ਆਓ ਅਸੀਂ ਮਰਕੁਸ ਅਧਿਆਇ 16 ਦੇਖੀਏ। ਮਰਕੁਸ ਅਧਿਆਇ 16 ਵਚਨ 15।
한번
ਉਸਨੇ ਉਹਨਾਂ ਨੂੰ ਆਖਿਆ, ਤੁਸੀਂ ਸਾਰੇ ਜਗਤ ਵਿੱਚ ਜਾ ਕੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ ਅਤੇ ਉਹ ਬਚਾਇਆ ਜਾਵੇਗਾ, ਪਰ ਜਿਹੜਾ ਪ੍ਰਤੀਤ ਨਾ ਕਰੇ ਉਸ ਉੱਤੇ ਸਜ਼ਾ ਦਾ ਹੁਕਮ ਕੀਤਾ ਜਾਵੇਗਾ। ਮਰਕੁਸ ਅਧਿਆਇ 16, ਵਚਨ 15 ਵਿੱਚ ਪਰਮੇਸ਼ਵਰ ਨੇ ਸਾਨੂੰ ਇਹ ਹੁਕਮ ਦਿੱਤਾ ਜਿਵੇਂ ਉਹਨਾਂ ਨੇ ਯਹੋਸ਼ੁਆ ਅਤੇ ਗਿਦਾਊਨ ਨੂੰ ਦਿੱਤਾ ਸੀ। ਸਾਰੀ ਸ੍ਰਿਸ਼ਟੀ ਨੂੰ ਖੁਸ਼ਖਬਰੀ ਪ੍ਰਚਾਰ ਕਰੋ। ਇਹ ਹੁਕਮ ਪਰਮੇਸ਼ਵਰ ਨੇ ਸਾਨੂੰ ਦਿੱਤਾ ਹੈ। ਯਸਾਯਾਹ ਅਧਿਆਇ 41 ਵਿੱਚ ਪਰਮੇਸ਼ਵਰ ਆਪਣੇ ਲੋਕਾਂ ਨੂੰ ਭਰੋਸਾ ਦਿਵਾਉਂਦਾ ਹਨ ਕਿ ਉਹ ਅੰਤ ਤੱਕ ਉਹਨਾਂ ਦੀ ਮਦਦ ਕਰੇਗਾ ਤਾਂ ਜੋ ਉਹਨਾਂ ਕੋਲ ਡਰਨ ਦਾ ਕੋਈ ਕਾਰਨ ਨਾ ਹੋਵੇ। ਖੁਸ਼ਖਬਰੀ ਦੇ ਇਸ ਰਾਹ ਤੇ ਚੱਲਦੇ ਹੋਏ ਸਾਨੂੰ ਡਰਨਾ ਨਹੀਂ ਚਾਹੀਦਾ। ਜਦੋਂ ਪਰਮੇਸ਼ਵਰ ਸਾਡੇ ਨਾਲ ਹਨ ਤਾਂ ਸਾਨੂੰ ਕਿਉਂ ਡਰਨਾ ਚਾਹੀਦਾ ਹੈ?
하나님을 믿어라. 나를 믿어라.
ਉਹ ਸਾਨੂੰ ਉਸ ਉੱਤੇ ਵਿਸ਼ਵਾਸ ਕਰਨ ਅਤੇ ਆਗਿਆਕਾਰਿਤਾ ਵਿੱਚ ਚੱਲਣ ਲਈ ਕਹਿੰਦੇ ਹਨ ਕਿਉਂਕਿ ਉਹ ਚਮਤਕਾਰ ਕਰਦੇ ਹਨ।
보라 말이죠.
ਉਹ ਸਾਨੂੰ ਨਤੀਜਾ ਉਹਨਾਂ ਨੂੰ ਸੌਂਪਦੇ ਹੋਏ ਖੁਸ਼ਖਬਰੀ ਦਾ ਪ੍ਰਚਾਰ ਕਰਨ ਦਾ ਹੁਕਮ ਦਿੰਦੇ ਹਨ। ਕੁਝ ਹੀ ਸਮੇਂ ਵਿੱਚ ਖੁਸ਼ਖਬਰੀ ਦੇ ਪੂਰਾ ਹੋਣ ਦੇ ਨਾਲ ਅਸੀਂ ਸਦੀਪਕ ਸਵਰਗ ਦੇ ਰਾਜ ਦੇ ਗਵਾਹ ਬਣਾਂਗੇ।
만날 수 있는 놀라운 어떤 역사가 우리에게 틀림없이 있게 될 것입니다. 예.
ਆਪਣੇ ਜ਼ਿੱਦੀ ਅਤੇ ਤੋਬਾ ਨਾ ਕਰਨ ਵਾਲੇ ਦਿਲਾਂ ਨੂੰ ਪਹਿਲ ਦੇਣ ਦੀ ਬਜਾਏ, ਆਓ ਅਸੀਂ ਪਰਮੇਸ਼ਵਰ ਦੀ ਇੱਛਾ ਵਿੱਚ ਇੱਕ ਹੋ ਜਾਈਏ।
하나님의 뜻에 모두가 또 하나 되어서
ਇਹ ਆਸ ਕਰਦੇ ਹੋਏ ਕਿ ਸਵਰਗ ਦੇ ਰਾਜ ਵਿੱਚ ਸਾਡਾ ਭਰਪੂਰ ਸਵਾਗਤ ਹੋਵੇਗਾ, ਜਿੱਥੇ ਪਿਤਾ ਅਤੇ ਮਾਤਾ ਸਾਡੀ ਅਗਵਾਈ ਕਰ ਰਹੇ ਹਨ, ਮੈਂ ਅੱਜ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਧੰਨਵਾਦ।